ਸਵਾਗਤ ਆ ਕਿਸਾਨ ਵੀਰੋ ਤੁਹਾਡਾ ਸਿੱਧੂ dairyfarm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 30 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸਿੱਧੂ dairyfarm Kalala ਆਪਣੇ ਫਾਰਮ ਦਾ ਨਾਮ ਆ। ਤੁਹਾਨੂੰ ਆਪਾਂ ਦੋ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਵਾਂਗੇ ਜਿਨ੍ਹਾਂ ਥੱਲੇ ਤਿਆਰ ਦੁੱਧ ਆ। ਇੱਕ ਬੱਸੀ ਥੱਲੇ ਬੌਲੀ ਆ, ਚਾਰ ਦੰਦ ਬੱਸੀ ਆ, ਇੱਕ ਦੂਜਾ ਸੂਆ ਬੱਸੀ ਆ ਤੇ ਚਾਰ ਦਿਖਾਵਾਂਗੇ ਗੱਬਣਾ। ਜਿਹੜੀਆਂ ਗੱਬਣਾ ਚਾਰ ਨੇ, ਉਹਨਾਂ ਦੇ ਵਿੱਚ ਇੱਕ ਬਿਲਕੁਲ ਤਿਆਰ ਬੱਸੀ ਆ, ਦੂਜਾ ਸੂਆ, ਹੱਥੀ ਚੁਆਈ ਵਾਲਾ ਥਣ ਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਦੋ ਦਿਖਾਵਾਂਗੇ ਪਹਿਲਣਾ ਬੱਸੀਆਂ ਦੰਦਾਂ 'ਚ, ਬਹੁਤ ਵੀਰਾਂ ਦੀ ਡਿਮਾਂਡ ਆ। ਇਹ ਦੋ ਦੋ ਦੰਦ ਬੱਸੀਆਂ ਨੇ ਦੋਨੇ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਨਤਾਨ ਕੀਤਾ ਜਾਊ। ਇੱਕ ਜਰਸੀ ਕ੍ਰਾਸ 'ਚ ਆ, ਇੱਕ ਬੱਸੀ ਬਰੀਡ 'ਚ ਆ। ਦੋਨੇ ਬੱਸੀਆਂ ਦੋ ਦੋ ਦੰਦ ਨੇ। ਇਹਨਾਂ ਦੀ ਡਿਟੇਲ ਦੇਵਾਂਗੇ, ਕੱਲੀ ਕੱਲੀ ਨੂੰ ਤੋਰ ਕੇ ਦਿਖਾਵਾਂਗੇ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। 9874848264, 94782-63916। ਜਿਹੜਾ ਆਪਣਾ ਪਿੰਡ ਕਲਾਲਾ ਗਾ, ਇਹ ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਵਿਚਕਾਰ ਰਹਿ ਜਾਂਦਾ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਆਜੋ ਕਰਦੇ ਹਾਂ ਡਿਟੇਲ 'ਚ ਗੱਲ। ਇੱਕ ਨੰਬਰ ਵਾਲੀ ਬੱਸੀ ਤੋਂ ਇਧਰੋਂ ਹੀ ਸਟਾਰਟ ਕਰਾਂਗੇ। ਜਿਹੜਾ ਪਹਿਲਾ ਜੋੜਾ ਗਾ, ਇਹ ਜੋੜੇ ਦੀ ਡਿਟੇਲ ਦੇਵਾਂਗੇ, ਇਕੱਲੇ ਇਕੱਲੇ ਦੀ ਨੂੰ ਤੋਰ ਕੇ ਦਿਖਾਵਾਂਗੇ। ਇਧਰੋਂ ਹੀ ਵੀਡੀਓ ਸਟਾਰਟ ਕਰਾਂਗੇ। ਪਹਿਲਾ ਸੂਆ ਬੱਸੀ ਦੋ ਦੰਦ ਸੂ ਰਹੀ ਆ, ਕੁਝ ਕੁ ਦਿਨ ਬਾਕੀ ਆ। ਠੰਡੀ ਸੀਲ ਪੂਰੀ ਆ, ਥਣਾਂ 'ਚ ਗੈਪ ਗੂਪ ਸੋਹਣਾ ਬਣਾਊਗੀ, ਹੱਥੀ ਚੁਆਈ ਵਾਲਾ ਥਣ ਕੱਢੂਗੀ। ਜਰਸੀ ਕ੍ਰਾਸ 'ਚ ਪੈਂਦੀ ਆ, ਦੋ ਦੰਦ ਓਰੀਜਨਲ ਮੂੰਹੋਂ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲੇ ਨੰਬਰ ਤੇ ਬੱਛੀ ਜਰਸੀ ਕ੍ਰਾਸ। ਤੋਰ ਬਾਈ। ਦੇਖੋ, ਠੰਡੀ ਸੀਲ ਪੂਰੀ ਆ। ਦੇਖੋ, ਹਜੇ ਥਣਾਂ 'ਚ ਲੇਵੇ 'ਚ ਢਿੱਲ ਪਈ ਆ। ਖੋਲ ਦੇ ਬਾਈ, ਖੋਲ ਕੇ ਦਿਖਾ ਦੇ। ਪਹਿਲਾ ਸੂਆ, ਦੋ ਦੰਦ ਬੱਸੀ, ਜਰਸੀ ਕ੍ਰਾਸ, ਗਰਮੀਆਂ ਦਾ ਤੋਹਫਾ ਕਹਿ ਸਕਦੇ ਆ ਇਹਨੂੰ। ਨਵਾਂ ਹਾਣ ਆ, ਇਹਨੂੰ ਤੋਰ ਕੇ ਦਿਖਾਉਣੇ ਆ। ਸੋ ਇਹਨਾਂ ਚੋਂ ਕਿਸੇ ਵੀ ਨਗ ਦੀ ਤੁਸੀਂ WhatsApp ਤੇ ਵੀ ਕੱਲੀ ਦੀ ਵੀਡੀਓ ਮੰਗਾ ਸਕਦੇ ਹੋ ਮੈਸੇਜ ਕਰਕੇ। ਸੋ ਦੇਖੋ, ਬੁਲਬੁਲ ਦਾ ਬੱਚਾ ਹੀ ਆ, ਕਾਲਾ ਕੋਬਰਾ ਕਹਿ ਸਕਦੇ ਆਪਾਂ ਇਹਨੂੰ। ਸੋ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। ਬੱਸੀ ਦੀ ਬੂਥੀ ਬਾਥੀ ਦੇਖੋ। ਪਹਿਲਾ ਸੂਆ, ਦੋ ਦੰਦ ਬੱਸੀ, ਲੰਬੀ ਲੰਜੀ ਆ, ਕੱਦ ਕਾਠ ਵਾਲੀ ਆ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰੇ। ਲੈ ਚੱਲ ਗਾਹਾਂ ਨੂੰ ਵੀਰੇ, ਲੈ ਚੱਲ ਗਾਹਾਂ ਨੂੰ। ਸੋ ਦੇਖੋ, ਲੇਵੇ ਚ ਢਿੱਲਾਂ ਢੁੱਲਾਂ ਦੇਖੋ ਬਹੁਤ ਪਈਆਂ ਨੇ। ਸੋ ਇੱਥੋਂ ਦੇਖੋ, ਕੱਦ ਕਾਠ ਫੁੱਲ ਆ, ਹਾਈਟ ਫੁੱਲ ਆ, ਲੈਂਥ ਫੁੱਲ ਆ ਤੇ ਲੇਵੇ ਦੀਆਂ ਢਿੱਲਾਂ ਬਹੁਤ ਪਈਆਂ ਨੇ। ਸੋ ਇੱਥੋਂ ਲੇਵੇ ਦੀ ਜੱਜਮੈਂਟ ਕਰ ਸਕਦੇ ਹੋ ਤੁਸੀਂ। ਸੋ ਦੇਖੋ, ਲੈ ਚੱਲ ਅੰਦਰ ਬੱਲੇ ਚੱਲ ਵੀਰੇ। ਸੋ ਦੇਖੋ, ਇਹ ਪਹਿਲਾ ਸੂਆ, ਦੋ ਦੰਦ ਬੱਸੀ ਦਿਖਾਤੀ ਆਪਾਂ। ਅੱਗੇ ਪਿੱਛੇ ਦਾ ਲੇਵਾ ਬਣਾਊਗੀ। ਪਹਿਲਾ ਸੂਆ ਸੂ ਰਹੀ ਆ, ਸੋਹਣਾ ਹੱਥੀ ਚੁਆਈ ਵਾਲਾ ਥਣ ਕੱਢੂਗੀ, ਅੱਗੇ ਪਿੱਛੇ ਦਾ ਹਵਾਨਾ ਕੱਢੂਗੀ। ਦੋ ਦੰਦ ਓਰੀਜਨਲ, ਪਹਿਲਾ ਸੂਆ ਬੱਸੀ ਸੂ ਰਹੀ ਆ, ਕੁਝ ਕੁ ਦਿਨ ਸੂਣ ਨੂੰ ਲੈਂਦੀ ਆ। ਇਹ ਇੱਕ ਨੰਬਰ ਤੇ ਦਿਖਾਤੀ ਆਪਾਂ। ਠੰਡੀ ਸੀਲ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਕੱਢੂਗੀ। ਸੋ ਅੱਗੇ ਦੋ ਨੰਬਰ ਤੇ ਇਹ ਵੀ ਬੱਸੀ ਦੋ ਦੰਦ ਆ, ਪਹਿਲਾ ਸੂਆ, ਦੋ ਦੰਦ ਆ। ਥਣਾਂ ਦਾ ਗੈਪ ਦੇਖੋ ਤੁਸੀਂ, ਬਹੁਤ ਸੋਹਣਾ ਗੈਪ ਆ, ਇਹ ਤਿਆਰੀ ਕਰਦੀ ਆਉਂਦੀ ਆ।
ਸੋ ਦੇਖੋ, ਇਹ 2 ਨੰਬਰ ਵਾਲੀ ਵੱਛੀ ਆ, ਦੋ ਦੰਦ ਆ, ਇਹ ਵੀ ਪੂਰੀ ਠੰਡੀ ਸੀਲ ਆ। ਹਜੇ ਲੇਵੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਖੋਲ੍ਹ ਕੇ ਦਿਖਾ ਬਾਈ। ਲੇਵੇ ਦੀ ਬਹੁਤ ਸੁਥਰੀ ਆ, ਅੱਗੇ ਪਿੱਛੇ ਦਾ ਲੇਵਾ ਬਣਾਊਗੀ। ਹਜੇ ਕੁਝ ਕੁ ਦਿਨ ਸੂਣ ਨੂੰ ਬਾਕੀ ਆ। ਕੱਲਾ ਕੱਲਾ ਨਿਖੜਵਾਂ ਥਣ ਇਹਦਾ ਵੀ, ਹੱਥੀਂ ਚੁਆਈ ਵਾਲਾ ਥਣ ਹੀ ਇਹ ਕੱਢੂਗੀ। ਚੋ ਤੁਸੀਂ ਮਸ਼ੀਨ ਤੇ ਲਿਓ। ਜਿਹੜੇ ਮੇਰੇ ਵੀਰ ਨੇ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਇਹ ਜੋੜਾ ਲੈ ਜਿਓ, ਤੁਸੀਂ ਯਾਦ ਕਰੋਗੇ। ਇੱਕ ਤਾਂ ਦੋ ਦੋ ਦੰਦ ਵੱਛੀਆਂ ਨੇ, ਨਵਾਂ ਹਾਣ ਆ, ਕਿਉਂਕਿ ਗਰਮੀ ਦੇ ਵਿੱਚ ਅੱਗੇ ਨਵਾਂ ਹਾਣ ਵਧੀਆ ਚੱਲਦਾਗਾ। ਬਾਕੀ ਬਰੀਡ ਦੇ ਵਿੱਚ ਫੁੱਲ ਆ ਵੱਛੀ, ਬਾਕੀ ਦੁੱਧ ਦੀ ਕਪੈਸਿਟੀ ਵੀ ਚੰਗੀ ਕੱਢਣਗੀਆਂ। ਸੋ ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਦੋਨੇ ਵੱਛੀਆਂ ਦੋ ਦੋ ਦੰਦ ਆ, ਸੇਮ ਉਮਰ ਆ, ਕੁਝ ਕੁ ਦਿਨ ਇਹ ਵੀ ਸੂਣ ਨੂੰ ਬਾਕੀ ਆ। ਸੋ ਵੱਛੀ ਦੀ ਬਿਊਟੀ ਬੂਟੀ ਦੇਖੋ, ਹਾਈਟ ਲੈਂਥ ਦੋਨਾਂ ਵੱਛੀਆਂ ਦੀ ਪੂਰੀ ਆ। ਸੋ ਬਿਊਟੀ ਪੂਰੀ ਆ, ਬੋਦੇ ਵਾਲੀ ਵੱਛੀ ਆ, ਇਹ ਵੀ ਚੰਗੀ ਬਰੀਡ ਆ। ਸੋ ਚੰਗੀ ਸੇਵਾ ਦੇ ਨਾਲ ਚੰਗਾ ਦੁੱਧ ਪਾਊਗਾ। ਮਾਂ ਦਾ ਜਿਹੜਾ ਰਿਕਾਰਡ ਆ, ਉਹ 30 ਤੋਂ ਪਲੱਸ ਦਾ ਰਿਕਾਰਡ ਆ, 30-35 ਲੀਟਰ ਦਾ ਮਾਂ ਦਾ ਰਿਕਾਰਡ ਆ। ਲੈ ਚੱਲ ਬਈ ਗਾਹਾਂ ਨੂੰ ਲੈ ਚੱਲ, ਲੈ ਚੱਲ ਅੰਦਰ ਲੈ ਚੱਲ। ਸੋ ਦੇਖੋ, ਹਾਈਟ ਲੈਂਥ ਇਹਦੀ ਵੀ ਫੁੱਲ ਆ, ਦੋ ਦੰਦ ਓਰੀਜਨਲ ਮੂੰਹੋਂ ਇਹ ਆ, ਇਹ ਵੀ ਪਿਓਰ ਦੋ ਦੰਦ ਵੱਛੀ ਆ। ਸੋ ਚੰਗੀ ਸੇਵਾ ਦੇ ਨਾਲ ਇਹ ਵੀ 25 ਤੋਂ ਬਾਹਰ ਹੀ ਚੱਲੂਗੀ, ਕਿਉਂਕਿ ਨਵਾਂ ਹਾਣ ਆ, ਬਰੀਡ ਵੀ ਚੰਗੀ ਆ। ਹਜੇ ਕੁਝ ਕੁ ਦਿਨ ਸੂਣ ਨੂੰ ਬਾਕੀ ਲਿਆ। ਢਿੱਲਾਂ ਢੁੱਲਾਂ ਬਹੁਤ ਨੇ ਲੇਵੇ 'ਚ ਇਹਦੇ ਵੀ, ਕੱਦ ਕਾਠ ਵਾਲੀ ਆ। ਸੋ ਇਹ ਵੱਛੀ ਨੇ ਵੀ ਮੰਨ ਕੇ ਚਲੋ 24-25 ਕਿਲੋ ਦੁੱਧ ਪਾਉਣਾਗਾ। ਦੋਨੇ 25-25 ਮੰਨ ਕੇ ਲੈ ਸਕਦੇ ਹੋ, ਚੰਗੀ ਬਰੀਡ ਆ, ਦੋ ਦੋ ਦੰਦ ਨੇ। ਸੋ ਅੱਗੇ 3 ਨੰਬਰ ਤੇ ਬਹੁਤ ਵੀਰਾਂ ਦੀ ਡਿਮਾਂਡ ਆ ਜਿਹੜੀ ਵੀ ਸਾਨੂੰ ਹੱਥੀਂ ਚੁਆਈ ਵਾਲਾ ਸੋਹਣਾ ਥਣ ਚਾਹੀਦਾ ਵਧੀਆ। ਸੋ ਦੇਖੋ ਥਣ, ਕੱਲਾ ਕੱਲਾ ਨਿਖੜਵਾਂ ਥਣ ਆ, ਪੂਰਾ ਸੋਹਣਾ ਗੁੱਲੇ ਵਾਲਾ ਥਣ ਲੱਗਿਆ ਹੋਇਆ ਹੈਗਾ ਇੱਕ ਵੱਛੀ ਦੇ, ਚਿੱਟੇ ਰੰਗ ਦੇ ਵਿੱਚ ਆ। ਸੋ ਲੇਵੇ ਦੀਆਂ ਪਲਾਈਆਂ ਪਲੂਈਆਂ ਦੇਖੋ ਕਿੰਨੀਆਂ ਨੇ, ਹਜੇ ਠੰਡੀ ਸੀਲ ਇਹ ਵੀ ਪੂਰੀ ਆ ਤੇ ਪਲਾਈਆਂ ਪਲੂਈਆਂ ਬਹੁਤ ਨੇ, ਹਜੇ ਕੁਝ ਕੁ ਦਿਨ ਸੂਣ ਨੂੰ ਬਾਕੀ ਆ। ਤੋਰ ਦੇ ਬਾਈ, ਇਹਨੂੰ ਵੀ ਬਾਹਰ ਤੋਰ ਦੇ। ਇਹ ਦੂਜਾ ਸੂਆ ਗਈ, ਇਹਨੇ ਪਹਿਲੇ ਸੂਏ 24 ਲੀਟਰ ਦੁੱਧ ਦਿੱਤਾਗਾ, ਦੂਜਾ ਸੂਆ ਸੂ ਰਹੀ ਆ। ਤੁਸੀਂ ਚਾਹੇ 25-26 ਮੰਨ ਕੇ ਲੈ ਲਿਓ, ਚਾਹੇ 24 ਮੰਨ ਕੇ ਲੈ ਲਓ, ਦੁੱਧ ਤੁਹਾਡੀ ਸੇਵਾ ਦਾ ਹੋਊਗਾ। ਪਰ ਜਿਹੜਾ ਥਣ ਆ ਹੱਥੀਂ ਚੁਆਈ ਵਾਲਾ ਤੇ ਠੰਡੀ ਸੀਲ ਪੂਰੀ ਆ। ਬਿਊਟੀ ਬੂਟੀ ਬਹੁਤ ਆ ਵੱਛੀ ਚ, ਅੱਗੇ ਪਿੱਛੇ ਦਾ ਲੇਵਾ ਬਣਾਉਣਾ, ਕੁਝ ਕੁ ਦਿਨ ਹੀ ਇਹਦੇ ਸੂਣ ਚ ਬਾਕੀ ਨੇ। ਸੋ ਦੇਖੋ, ਇਹ 3 ਨੰਬਰ ਤੇ ਆ ਗਈ। ਨੰਬਰ ਵਾਈਜ਼ ਦੱਸ ਕੇ ਤੁਸੀਂ ਸੌਦਾ ਕਰ ਸਕਦੇ ਹੋ ਕਿਸੇ ਵੀ ਵਹਿੜ ਦਾ, WhatsApp ਤੇ ਵੀਡੀਓ ਮੰਗਾ ਸਕਦੇ। ਦੇਖੋ ਖੜਨੀ ਖੁੜਨੀ ਦੇਖੋ, ਬਹੁਤ ਸੋਹਣਾ ਹਵਾਨਾ, ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਇਹ 3 ਨੰਬਰ ਤੇ ਆ ਗਈ ਵੱਛੀ। ਬੇਲ ਬੂਲ ਬਹੁਤ ਆ ਵੱਛੀ ਦੀ। ਸੋ ਲੇਵੇ ਦੀ ਬਹੁਤ ਸੁਥਰੀ ਆ, ਦੇਖੋ ਲੇਵਾ ਬਹੁਤ ਪੰਡਾਂ ਭਰੀ ਫਿਰਦੀ ਆ। ਦੁੱਧ ਇਹਨੇ ਆਰਾਮ ਦੇ ਨਾਲ 25-26 ਕਿਲੋ ਤੋਂ ਬਾਹਰ ਪਾਉਣਾ। ਇਹ 3 ਨੰਬਰ ਤੇ ਆ ਗਈ। ਅੱਗੇ 4 ਨੰਬਰ ਵਾਲੀ ਵੱਛੀ ਹਜੇ ਕੱਚੀ ਆ, ਇਹ ਸੂਣ ਨੂੰ 8-10 ਦਿਨ ਲੈਂਦੀ ਆ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਗਾ। ਕਿਸੇ ਮੇਰੇ ਵੀਰ ਨੇ ਇਹ ਪਾਉਣੀ ਹੋਈ ਕੱਚੀ ਸੇਵਾ ਕਰ ਲੂਗਾ ਤਾਂ ਭਾਅ ਸਿਰ ਆਪਾਂ ਦੇ ਦਾਂਗੇ। ਇਹ 4 ਨੰਬਰ ਤੇ ਵੱਛੀ, ਵੱਡੀ ਬੁੱਢੀ ਹਾਈਟ ਹੂਈਟ ਬਹੁਤ ਆ ਵੱਛੀ ਦੀ, ਹਜੇ 10 ਦਿਨ ਲੈਂਦੀ ਆ ਸੂਣ ਨੂੰ। ਲੈਂਥ ਲੂੰਥ ਬਹੁਤ ਆ, ਪਲੀ ਵੀ ਬਹੁਤ ਆ ਵੱਛੀ ਇਹ ਚੰਗੀ। ਸੋ ਇਹ 4 ਨੰਬਰ ਤੇ ਆ ਗਈ। ਸੋ ਅੱਗੇ 5 ਨੰਬਰ ਤੇ ਵੱਛੀ ਜਿਹੜੀ, ਇਹਦੇ ਥੱਲੇ ਇਸ ਟਾਈਮ 25 ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਕੰਡਾ ਲਾ ਕੇ ਲਿਜਾ ਸਕਦਾ। ਜਿਹੜੀ 5 ਨੰਬਰ ਆ ਜਿਹੜੀ ਵੱਛੀ, ਇਹਦੇ ਥੱਲੇ 25 ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਸਕਰੀਨਸ਼ਾਟ ਲੈ ਲਿਓ, ਦੋ ਟਾਈਮ ਚੁਆਈ ਕਰਕੇ ਲਿਜਾ ਸਕਦੇ ਹੋ। ਇਹ ਦੂਜਾ ਸੂਆ ਸੂਈ ਹੋਈ ਆ, ਮਗਰ ਇਹਦੇ ਮੇਲ ਕਾਫ ਆ। ਸੋ ਵੱਛੀ ਦੀ ਬਰੀਡ ਬਰੂਡ ਇਹਦੀ ਵੀ ਬਹੁਤ ਆ। ਨਾੜ ਦੇਖੋ ਤੁਸੀਂ, ਮਿਲਕ ਵੇਨ ਕਿੰਨੀ ਮੋਟੀ ਜਾਂਦੀ ਆ।
ਸੋ ਇਹਦੇ ਥੱਲੇ 25 ਕਿਲੋ ਦੁੱਧ ਹਾਜ਼ਰ ਆ। ਮਸ਼ੀਨ ਲਵਾਉਂਦੀ ਆ ਵੱਛੀ, ਇਹ ਮਸ਼ੀਨ ਲਵਾਉਂਦੀ ਆ। ਕੋਈ ਮੇਰਾ ਫਾਰਮ ਵਾਲਾ ਗਾਹਕ ਹੋਇਆ ਵੀਰ ਤਾਂ ਦੋ ਟਾਈਮ ਚੁਆਈ ਕਰਕੇ ਲਿਜਾ ਸਕਦਾ। 25 ਕਿਲੋ ਇਸ ਟਾਈਮ ਹਾਜ਼ਰ ਆ। ਸੋ ਇਹ ਆ ਗਈ ਅੱਗੇ, ਇਹ 5 ਨੰਬਰ ਤੇ ਆ ਗਈ ਵੱਛੀ। ਸੋ 6 ਨੰਬਰ ਵਾਲੀ ਵੱਛੀ ਚਾਰ ਦੰਦ ਆ, ਇਹਦੇ ਥੱਲੇ 20 ਕਿਲੋ ਬੌਹਲੀ। ਕੋਈ ਮਰਜ਼ੀ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਹੱਥੀਂ ਚੁਆਈ ਵਾਲਾ ਥਣ ਆ, ਮਸ਼ੀਨ ਇਹ ਵੀ ਲਵਾਉਂਦੀ ਆ। ਥਣ ਦੇਖੋ ਕੱਲਾ ਕੱਲਾ ਨਿਖੜਵਾਂ, ਕੋਈ ਖੋਟ ਛਾਂਗ ਨਹੀਂ, ਕੱਲਾ ਕੱਲਾ ਨਿਖੜਵਾਂ ਥਣ ਆ। ਇਹ ਵੱਛੀ ਆ ਗਈ 6 ਨੰਬਰ ਤੇ, ਇਹ ਥੱਲੇ 20 ਕਿਲੋ ਬੌਹਲੀ ਆ। ਪਰਸੋਂ ਚੌਥੇ ਦਾ ਸੂਆ ਇਹਦਾ, 20 ਕਿਲੋ ਬੌਹਲੀ, ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਹਾਈਟ ਲੈਂਥ ਫੁੱਲ ਆ ਵੱਛੀ ਦੀ, ਮਗਰ ਇਹਦੇ ਵੀ ਮੇਲ ਕਾਫ ਆ। ਸੋ ਦੁੱਧ ਇਹਨੇ ਵੀ 25 ਕਿਲੋ ਤੱਕ ਦੇ ਦੇਣਾ, ਕਿਉਂਕਿ ਹੁਣ ਸਟਾਰਟਿੰਗ ਬੌਹਲੀ 20 ਕਿਲੋ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਹਾਈਟ ਲੈਂਥ ਦੇਖੋ ਵੱਛੀ ਦੀ, ਲੰਬੀ ਲੰਝੀ ਪੂਰੀ ਆ, ਕੱਦ ਕਾਠ ਵਾਲੀ ਆ, ਚਾਰ ਦੰਦ ਮੂੰਹੋਂ, ਪਹਿਲਾ ਸੂਆ, ਚਾਰ ਦੰਦ ਵੱਛੀ, 20 ਕਿਲੋ ਬੌਹਲੀ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲੈ ਜਾਓ, ਬੌਹਲੀਓਂ ਖਾਲੀ ਆ। 3-4 ਦਿਨਾਂ ਦਾ ਸੂਆ ਇਹਦਾ। ਲੈ ਚੱਲ ਅੰਦਰ ਬਾਈ। ਮਗਰ ਮੇਲ ਕਾਫ ਆ। ਸੋ ਬੱਚੇ ਇਹਨਾਂ ਦੇ ਆ ਬੈਠੇ, ਤੁਸੀਂ ਦੇਖ ਸਕਦੇ ਹੋ, ਬੱਚੇ ਆ ਨੇ। ਲੈ ਚੱਲ ਬਾਈ। ਸੋ ਹਾਈਟ ਲੈਂਥ ਪੂਰੀ ਆ, ਹਵਾਨਾ ਬਹੁਤ ਸੋਹਣਾ ਗਾ, ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀਂ ਚੁਆਈ ਵਾਲਾ ਥਣ ਆ। ਸੋ ਦੇਖ ਸਕਦੇ ਹੋ ਫਿਕਸ ਲੇਵੇ ਦੀ ਆ ਪੂਰੀ, ਜਿਹਨੂੰ ਕੰਪੈਕਟ ਅਡਰ ਕਹਿੰਦੇ ਆ, ਫਿਕਸ ਲੇਵੇ ਦੀ ਵੱਛੀ ਆ, 20 ਕਿਲੋ ਬੌਹਲੀ ਹੁਣ ਹਾਜ਼ਰ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।